ਸਾਡੇ ਏਰੀਏ ਦਾ ਜ਼ਿਆਦਾ ਮੇਨ ਦਿੱਕਤ ਆਉਂਦੀ ਹੈ ਜੀ ਅਵਾਰਾ ਡੰਗਰਾਂ ਤੋਂ। ਫਿਰ ਉਹ ਕੋਕ ਵਾਲੇ ਕੇਸ ਹਾਰ ਗਏ ਔਰ ਇਹ ਜਿੱਤ ਗਏ ਸਨ ਬੀਐਸਐਫ ਵਾਲੇ, ਔਰ ਉਹਨਾਂ ਨੇ ਇਹੀ ਵੇਖਿਆ ਕਿ ਜਿਹੜੇ ਥੋੜੀ ਗਰੀਬੀ ਲਾਈਨ ਤੋਂ ਜਿੱਦਾਂ ਥੋੜੇ ਥੱਲੇ ਨੇ ਜਾਂ ਉਹਨਾਂ ਨਾਲ ਉਹਨਾਂ ਦੀ ਜ਼ਿਆਦਾ ਬਣਦੀ ਸੀ ਵੀ ਉਹਨਾਂ ਦਾ ਲੈਵਲ ਕਿਸੇ ਤਰ੍ਹਾਂ ਚੁੱਕਿਆ ਜਾਵੇ। ਜਿਹੜੀ ਹੋਰ ਕੋਈ ਸਹੂਲਤ ਪੱਖੋਂ ਸਾਡਾ ਪਿੰਡ ਪਿੱਛੇ ਰਹਿ ਗਿਆ ਔਰ ਉਹ ਸਹੂਲਤਾਂ ਵੀ ਮੈਂ ਆਪਣੇ ਪਿੰਡ ਵਿੱਚ ਲੈ ਕੇ ਆਵਾਂ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਪਿੰਡਾਂ ਵਿੱਚੋਂ ਵਿਚਰਦੇ ਹੋਏ ਪਹੁੰਚੇ ਆ ਪਿੰਡ ਖੜਕਾਂ ਤੇ ਖੜਕਾਂ ਦੇ ਵਿੱਚ ਬੀਐਸਐਫ ਕੈਂਪ ਵੀ ਲੱਗਾ ਹੋਇਆ ਤੇ ਗੱਲਬਾਤ ਕਰਦੇ ਆ ਪਿੰਡ ਦੇ ਵਿਕਾਸ ਕਾਰਜਾਂ ਦੀ। ਸਾਡੇ ਨਾਲ ਮੌਜੂਦ ਨੇ ਪਿੰਡ ਦੇ ਲੰਬੜਦਾਰ ਸਾਹਿਬ ਤੇ ਜਿਨ੍ਹਾਂ ਦੀ ਵੀ ਕਾਫੀ ਦੇਣ ਹੈ ਇਸ ਪਿੰਡ ਨੂੰ ਤੇ ਇਸ ਪਿੰਡ ਵਾਸੀਆਂ ਦੇ ਨਾਲ ਹਰ ਵੇਲੇ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿੰਦੇ ਨੇ ਤੇ ਸਾਰੇ ਹੀ ਕੰਮਾਂ ਦੇ ਵਿੱਚ, ਚਾਹੇ ਉਹ ਕਿਸੇ ਦੇ ਥਾਣਿਆਂ ਦੇ ਵਿੱਚ ਕੰਮ ਹੋਣ ਜਾਂ ਹੋਰ ਕੋਈ ਕੋਈ ਪ੍ਰੋਬਲਮ ਕਿਸੇ ਨੂੰ ਆਉਂਦੀ ਹੈ, ਉਹਦੇ ਨਾਲ ਹਰ ਤਰ੍ਹਾਂ ਦੀ ਸਹਾਇਤਾ ਦੇਣ ਲਈ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੇ ਨੇ। ਸਭ ਤੋਂ ਪਹਿਲਾਂ ਲੰਬੜਦਾਰ ਸਾਹਿਬ, ਤੁਹਾਡਾ ਸਵਾਗਤ ਹੈ GBC UPDATE ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਕੀ ਨਾਮ ਹੈ ਸਭ ਤੋਂ ਪਹਿਲਾਂ ਜੀ?
ਮੇਰਾ ਨਾਮ ਭਾਜੀ ਪ੍ਰਦੀਪ ਸਿੰਘ।
ਪ੍ਰਦੀਪ ਸਿੰਘ। ਕਿਹੜੇ ਪਿੰਡ ਤੋਂ ਜੀ ਤੁਸੀਂ?
ਖੜਕਾਂ ਤੋਂ ਹੀ ਭਾਜੀ।
ਖੜਕਾਂ ਤੋਂ।
ਹਾਂਜੀ।
ਕਿੱਦਾਂ ਦੇਖਦੇ ਹੋ ਸਰ, ਇੱਕ ਵਿਚਰਦੇ ਹੋ ਹਰ ਵੇਲੇ ਪਿੰਡ ਦੇ ਵਿੱਚ, ਲੰਬੜਦਾਰੀ ਦੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਤੇ ਸਰਪੰਚ ਤਾਂ ਚਾਹੇ ਪੰਜ ਸਾਲ ਲਈ ਬਣਦਾ, ਪਰ ਲੰਬੜਦਾਰ ਤੇ ਪ- ਪੱਕਾ ਹੀ ਠੱਪਾ ਲਾ ਜਾਂਦਾ ਹੈ, ਪੱਕਾ ਹੀ ਲੰਬੜਦਾਰ ਹੈ ਪਿੰਡ ਦਾ ਜੀ। ਤੇ ਕਿਵੇਂ ਦੇਖਦੇ ਹੋ ਇਸ ਚੀਜ਼ਾਂ ਨੂੰ ਜੀ?
ਭਾਜੀ ਇਹ ਬਹੁਤ ਹੀ ਜ਼ਿੰਮੇਵਾਰੀ ਵਾਲਾ ਜਿੱਦਾਂ ਇੱਕ ਹੁੰਦਾ ਹੈ ਲੰਬੜਦਾਰ ਬਣਨਾ, ਮਤਲਬ ਕਿਸੇ ਨੂੰ ਕਿਸੇ ਵੀ ਵੇਲੇ ਕੋਈ ਵੀ ਜਦੋਂ ਲੋੜ ਪੈਂਦੀ ਹੈ ਤਾਂ ਉੱਥੇ ਸਾਨੂੰ ਟਾਈਮ 'ਤੇ ਉਹਦੇ ਨਾਲ ਜਾਣਾ ਪੈਂਦਾ ਹੈ। ਆਪਣੇ ਵੀ ਕਈ ਵਾਰੀ ਕੰਮ ਕਾਰ ਸਾਨੂੰ ਛੱਡਣੇ ਪੈਂਦੇ ਆ। ਕਈ ਵਾਰੀ ਮਤਲਬ ਸਾਡੇ ਘਰ ਵਿੱਚ ਵੀ ਕਈ ਵਾਰ ਹੋ ਜਾਂਦਾ ਕਿ ਤੁਸੀਂ ਆਪਣੇ ਕੰਮ ਨਹੀਂ ਵੇਖਦੇ ਵੀ ਤੁਸੀਂ ਇੱਧਰ ਉੱਧਰ। ਮੈਂ ਕਿਹਾ ਜੀ ਜਦੋਂ ਸਾਨੂੰ ਹੁਣ ਇਹ ਅਹੁਦਾ ਮਿਲਿਆ, ਆਖਰ ਜੇ ਕੋਈ ਸਾਡੇ ਕੋਲ ਕੋਈ ਕਰਦਾ ਇਸ ਚੀਜ਼ ਨੂੰ ਵੀ ਕੋਈ ਕਿ ਸਾਡੇ ਨਾਲ ਚੱਲੇ, ਜੇ ਕੋਈ ਸਾਨੂੰ ਮਾਣ ਕਰਕੇ ਕੋਈ ਬੁਲਾਉਂਦਾ ਤਾਂ ਸਾਨੂੰ ਉਹਦੇ ਹਰੇਕ ਕੰਮ ਵਿੱਚ ਉਹਦੀ ਸਹਾਇਤਾ ਕਰਨੀ ਪੈਂਦੀ ਹੈ। ਫਿਰ ਕੰਮ ਚਾਹੇ ਕਿਸੇ ਤਰ੍ਹਾਂ ਦਾ ਹੋਏ, ਕੋਈ ਉਹਦੇ ਕੋਈ ਝਗੜਾ ਹੋਵੇ, ਕੋਈ ਹੋਰ ਕੋਈ ਕਿਸੇ ਦੇ ਘਰ ਵਿੱਚ ਕੋਈ ਸਮੱਸਿਆ ਪਾਣੀ ਪੀਣ ਵਾਲੇ ਦੀ ਹੋਏ ਜਾਂ ਕੋਈ ਉਹਨਾਂ ਨੂੰ ਕੋਈ ਹੋਰ ਕਿਸੇ ਵੀ ਕੋਈ ਮੈਡੀਕਲ ਕੋਈ ਸਹਾਇਤਾ ਕੋਈ ਚਾਹੀਦੀ ਹੋਈ ਜਾਂ ਕੋਈ ਫਾਈਨੈਂਸ਼ੀਅਲੀ ਕੋਈ ਵੀਕ ਹੋਏ, ਉਹਦੇ ਨਾਲ ਹਰ ਤਰ੍ਹਾਂ ਦੀ ਹੈਲਪ ਲਈ ਅਸੀਂ ਉਹਨਾਂ ਦੇ ਲਈ ਨਾਲ ਉਹਨਾਂ ਦੇ ਖੜ੍ਹੇ ਰਹੀਦਾ। ਕਿਸੇ ਵੀ ਵੇਲੇ ਸਾਨੂੰ ਉਹ ਜਦੋਂ ਆਵਾਜ਼ ਮਾਰਨ ਜਾਂ ਕੁਛ ਵੀ, ਮਤਲਬ ਹਰ ਤਰ੍ਹਾਂ ਦੇ ਨਾਲ ਅਸੀਂ ਆਪਣੇ ਪਿੰਡ ਦੇ ਕਿਸੇ ਵੀ ਬੰਦੇ ਨੂੰ ਕੋਈ ਉਹਦਾ ਭੇਦਭਾਵ ਤੋਂ ਬਗੈਰ ਉਹਨਾਂ ਨਾਲ ਹਰੇਕ ਚੀਜ਼ ਨਾਲ ਉਹਨਾਂ ਖੜ੍ਹੇ ਦਾ ਜੀ।
ਕਿੰਨੇ ਚਿਰ ਤੋਂ ਲੰਬੜਦਾਰ ਦਾ ਨਾਮ ਤੁਹਾਡੇ ਨਾਲ ਨਾਲ ਜੁੜਿਆ ਜੀ?
ਮੇਰੇ ਨਾਲ ਪਹਿਲਾਂ ਇਹ ਤਕਰੀਬਨ ਮੇਰੇ ਨਾਲ ਤਾਂ ਹਜੇ ਹਜੇ ਫਿਲਹਾਲ ਮੇਰੇ ਡੈਡੀ, ਮੇਰੇ ਪਿਤਾ ਜੀ ਕੋਲ ਹੀ ਹੈ ਲੰਬੜਦਾਰੀ। ਉਹਨਾਂ ਤੋਂ ਪਹਿਲਾਂ ਸਾਡੇ ਦਾਦਾ ਜੀ ਕੋਲ ਸੀ। ਤਕਰੀਬਨ ਕਾਫੀ ਟਾਈਮ ਤੋਂ ਇਹ ਸਾਡੇ ਕੋਲ ਹੀ, ਸਾਡੇ ਪਰਿਵਾਰ ਵਿੱਚ ਹੈ ਔਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਕਦੀ ਵੀ ਅੱਜ ਤੱਕ ਵੀ ਜੇ ਕੋਈ ਨਾ ਕਿਸੇ ਨੂੰ ਕਦੀ ਕੋਈ ਤਕਲੀਫ ਇੱਦਾਂ ਦੀ ਹੋਈ ਕਿ ਇਹਨਾਂ ਕੋਲ ਲੰਬੜਦਾਰੀ ਜਾਂ ਇੱਦਾਂ ਜਿਹੜਾ ਕਈ ਵਾਰ ਹੁੰਦਾ ਨਾ, ਕਿਉਂਕਿ ਅਸੀਂ ਕਦੀ ਕਿਸੇ ਨਾਲ ਕੋਈ ਭੇਦਭਾਵ ਕੀਤਾ ਹੀ ਨਹੀਂ ਔਰ ਕਿਸੇ ਵੀ ਗੱਲ ਵਿੱਚ ਜਾਂ ਕਿਸੇ ਤੋਂ ਵੀ ਕੋਈ ਮਤਲਬ ਕੋਈ ਇਹ ਨਹੀਂ ਰੱਖਿਆ, ਕੋਈ ਵੈਰ ਵਿਰੋਧ ਨਹੀਂ ਰੱਖਿਆ ਕਿ ਉਹ ਕਿਸੇ ਪਾਰਟੀ ਦਾ ਜਾਂ ਉਹ ਦੂਸਰੀ ਪਾਰਟੀ ਦਾ ਅਤੇ ਅਸੀਂ ਉਹਦਾ ਕੋਈ ਮਤਲਬ ਭਾਵ ਕੋਈ ਰੱਖ ਕੇ ਫੇਰ ਕੰਮ ਕਰੀਏ। ਅਸੀਂ ਹਰੇਕ ਦਾ ਕੰਮ ਹਰੇਕ ਨੂੰ ਇੱਕ ਨਿਗਾਹ ਨਾਲ ਵੇਖੀਦਾ ਜੀ।
ਤੇ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਨੂੰ ਕਿਵੇਂ ਦੇਖਦੇ ਹੋ ਜੀ?
ਪਿੰਡ ਦੇ ਵਿੱਚ ਵਿਕਾਸ ਕਾਰਜ ਤਕਰੀਬਨ ਜਿੰਨੇ ਵੀ ਹੋਏ ਹ- ਵੱਧ ਚੜ੍ਹ ਕੇ ਹਿੱਸਾ ਲਈਦਾ ਜੀ ਉਹਨਾਂ ਵਿੱਚ। ਹੁਣ ਜਿੱਦਾਂ ਕਾਫੀ ਮਤਲਬ ਪਿਛਲੇ ਪੰਜ ਛੇ ਸਾਲ ਦੇ ਵਿੱਚੋਂ ਸਾਡੇ ਨਾ ਇਸ ਏਰੀਏ ਦੇ ਵਿੱਚ ਜਿੱਦਾਂ ਪਾਣੀ ਜਿਹੜੀ ਖੇਤੀਬਾੜੀ ਦੇ ਲਈ ਸੀ ਨਾ, ਪਾਣੀ ਦੀ ਕਾਫੀ ਕਿੱਲਤ ਸੀ ਔਰ ਮੋਟਰ ਸਾਡੀ ਪਹਿਲੀ ਸੀ, ਉਹਦਾ ਬੋਰ ਮਤਲਬ ਪਾਣੀ ਡੂੰਘਾ ਹੋਣ ਕਰਕੇ, ਕੋਕ ਫੈਕਟਰੀ ਲੱਗਣ ਕਰਕੇ ਨਾ ਪਾਣੀ ਕਾਫੀ ਡੂੰਘਾ ਚਲੇ ਗਿਆ ਸੀ, ਤਾਂ ਸਾਡੇ ਪੁਰਾਣੇ ਬੋਰ ਕਾਫੀ ਜਿੱਦਾਂ ਬਹਿ ਗਏ ਸਨ।
ਹਾਂਜੀ, ਅੱਛਾ, ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੇ ਐਮ ਐਲ ਏ ਸਾਹਿਬ ਨਾਲ ਜਾਂ ਹੋਰ ਆਪਣੀ ਪਾਰਟੀ ਦੇ ਬੰਦਿਆਂ ਨਾਲ ਗੱਲ ਕਰਕੇ ਤਾਂ ਫਿਰ ਉਹਨਾਂ ਨੇ ਸਾਨੂੰ ਇਹ ਨਵਾਂ ਬੋਰ ਕਰਵਾ ਕੇ ਦਿੱਤਾ ਜੀ। ਹੋਰ ਵੀ ਇੱਦਾਂ ਦੇ ਛੋਟੇ ਛੋਟੇ, ਜਿੱਦਾਂ ਹੁਣ ਸਾਡੀ ਇਹ ਛੱਪੜ ਹੈ, ਟੋਭਾ, ਜਿੱਦਾਂ ਇਹਨੂੰ ਫਿਸ਼ ਪੌਂਡ ਜਿੱਦਾਂ ਲਈ ਵਰਤੀ ਦਾ, ਜਿੱਦਾਂ ਠੇਕੇ 'ਤੇ ਚੜ੍ਹਦਾ, ਪਿੰਡ ਦੀ ਆਮਦਨ ਦਾ ਇੱਕ ਸਾਧਨ ਹੈ।
ਹੂੰ, ਠੀਕ।
ਅਤੇ ਇਹਦਾ ਵੀ ਹੁਣ ਸਾਡਾ ਮਤਲਬ ਹੈਗਾ ਹੈ ਕੋਈ ਇਹਦਾ ਵੀ ਇਹਨੂੰ ਇੱਕ ਦੋ ਮਹੀਨਿਆਂ ਦੇ ਵਿੱਚ ਇਹਨੂੰ ਤਿਆਰ ਕਰਾ ਕੇ ਵਧੀਆ ਬਣਾ ਕੇ ਇਹਦੀ ਬਾਊਂਡਰੀ ਵਗੈਰਾ ਕੀਤੀ ਜਾਵੇ, ਇਹਦੀ ਲੋਕੇਸ਼ਨ ਥੋੜ੍ਹੀ ਵਧੀਆ ਕੀਤੀ ਜਾਵੇ ਕਿ ਦੇਖਣ ਨੂੰ ਵੀ ਲੁੱਕ ਵੀ ਬਣੇ, ਪਿੰਡ ਦੇ ਵੀ ਕੋਈ ਆਮਦਨ ਦਾ ਸਾਧਨ ਤਾਂ ਹੈ ਹੀ ਹੈ। ਲੋਕੀ ਘੁੰਮਣ ਵਗੈਰਾ ਵਾਲੇ ਕਈ ਕਾਫੀ ਕੋਈ ਸ਼ੂਟਿੰਗ ਵਗੈਰਾ ਕਈ ਕੁਛ ਕਰਦੇ ਹਨ ਇੱਥੇ।
ਸੈਰ ਸੈਰਗਾਹ ਦੇ ਤੌ- ਤੌਰ ਤੇ ਬਣਾਉਣਾ ਚਾਹੁੰਦੇ ਹੋ?
ਹਾਂਜੀ, ਸੈਰਗਾਹ ਬਿਲਕੁਲ, ਉਹ ਸੈਰ ਇਹਦੇ ਉੱਪਰ ਟਰੈਕ ਬਣਾਉਣਾ ਅਸੀਂ ਜੀ ਘੁੰਮਣ ਲਈ, ਜਿੱਦਾਂ ਕੋਈ ਇੱਕ ਪਾਰਕ ਤਾਂ ਬਣਾਈਏ ਪਰ ਹਾਲੇ ਥੋੜ੍ਹੀ ਹਾਲਤ ਉਹਦੀ ਖਸਤਾ ਹੈ ਅਤੇ ਅਸੀਂ ਦੋ ਤਿੰਨ ਮਹੀਨਿਆਂ ਵਿੱਚ ਬਿਲਕੁਲ ਵਧੀਆ ਕਰ ਦੇਂਗੇ। ਹੁਣ ਸਿਰਫ ਆਹ ਚੋਣਾਂ ਦੀ ਵੇਟ ਕਰ ਰਹੇ ਹਾਂ, ਉਹਨਾਂ ਤੋਂ ਬਾਅਦ ਜਿੱਦਾਂ ਹੁਣ ਚੋਣ ਜਾਬਤਾ ਲੱਗਾ, ਕੋਈ ਕੰਮ ਨਹੀਂ ਚੱਲ ਰਿਹਾ, ਅਤੇ ਹੁਣ ਅੱਗੇ ਜਿੱਦਾਂ ਹੀ ਇਹ ਕੰਮ ਸ਼ੁਰੂ ਹੋਏਗਾ ਅਸੀਂ ਸਭ ਤੋਂ ਪਹਿਲਾਂ ਇਹੀ ਕਰਨਾ ਆਪਣਾ ਛੱਪੜ ਸਾਫ਼ ਕਰਾ ਕੇ, ਜਿੱਦਾਂ ਫਿਸ਼ ਪੌਂਡ ਨੂੰ ਵਧੀਆ ਤਿਆਰ ਕਰਵਾ ਕੇ, ਤਾਂ ਕਿ ਪਿੰਡ ਦਾ ਜਿੱਦਾਂ ਹੁਣ ਸਵੇਰੇ ਜਿੱਦਾਂ ਰੋਡਾਂ ਦੇ ਉੱਪਰ ਕਾਫੀ ਟਰੈਫਿਕ ਹੁੰਦੀ ਹੈ, ਇਹਦੇ ਉੱਪਰ ਟਰੈਕ ਬਣਿਆ ਹੋਏਗਾ ਅਤੇ ਇੱਕ ਸਾਈਡ 'ਤੇ ਉਹ ਆਪਣਾ ਘੁੰਮ ਸਕਣਗੇ ਜੀ ਵਧੀਆ।
ਹੂੰ,
ਅਤੇ ਹੋਰ ਵੀ ਛੋਟੇ ਛੋਟੇ ਜਿੱਦਾਂ ਮੁੱਦੇ ਨੇ ਕੋਈ, ਸਾਡੇ ਏਰੀਏ ਦਾ ਜ਼ਿਆਦਾ ਮੇਨ ਦਿੱਕਤ ਆਉਂਦੀ ਹੈ ਜੀ ਅਵਾਰਾ ਡੰਗਰਾਂ ਤੋਂ।
ਅੱਛਾ ਜੀ।
ਅਸੀਂ ਕਾਫੀ ਵਾਰੀ ਇਹ ਜਿੱਦਾਂ ਅੱਗੇ ਵੀ ਸਰਕਾਰ ਦੀ ਨਿਗਾਹ ਵਿੱਚ, ਆਪਣੇ ਮੰਤਰੀਆਂ ਦੀ ਨਿਗਾਹ ਵਿੱਚ ਵੀ ਲਿਆਂਦਾ, ਪਰ ਉਹ ਥੋੜ੍ਹਾ ਜਿਹਾ ਸਾਨੂੰ ਦਿਲਾਸਾ ਤਾਂ ਦੇ ਦਿੰਦੇ ਨੇ ਕਿ ਅਸੀਂ ਇਹਨਾਂ ਦਾ ਹੱਲ ਜਲਦੀ ਕਰਾਂਗੇ। ਕੁਛ ਚਿਰ ਲਈ ਥੋੜ੍ਹਾ ਕਰਦੇ ਵੀ ਨੇ ਕਿ ਐ ਡਿਪਟੀ ਸਾਹਿਬ ਨੂੰ ਚਿੱਠੀ ਕੱਢ ਦਿੱਤੀ ਕਿ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਬਟ ਫਿਰ ਆ ਜਾ ਕੇ ਉਹ ਕੰਮ ਉੱਥੇ ਹੀ ਰਹਿ ਜਾਂਦਾ ਜੀ।
ਹੂੰ, ਠੀਕ।
ਹਾਂਜੀ
ਅਕਸਰ ਦੇਖਿਆ ਜਾਂਦਾ ਜਦੋਂ ਅਸੀਂ ਪਿੰਡਾਂ ਵਿੱਚ ਵਿਚਰਦੇ ਹਾਂ ਤੇ ਛੱਪੜ ਦੇ ਵਿੱਚ ਆਲੇ ਦੁਆਲੇ ਕੂੜੇ ਦੇ ਢੇਰ ਲੱਗੇ ਹੁੰਦੇ ਨੇ ਜਾਂ ਛੱਪੜ ਦੇ ਵਿੱਚ ਹੀ ਕੂੜਾ ਸੁੱਟਿਆ ਜਾਂਦਾ, ਤੇ ਕਿਵੇਂ ਦੇਖਦੇ ਹੋ ਕਿ ਇੱਥੇ ਕਿੰਨਾ ਕੁ ਸਫਾਈ ਦਾ ਪ੍ਰਬੰਧ ਹੈਗਾ ਜੀ?
ਹਾਂਜੀ। ਇੱਥੇ ਇੱਦਾਂ ਦਾ ਵੈਸੇ ਕੋਈ ਸਰ ਨਹੀਂ ਹੈਗਾ, ਜਿੱਦਾਂ ਕੂੜਾ ਵਗੈਰਾ ਕੋਈ ਨਹੀਂ ਸੁੱਟਦਾ ਹੈਗਾ। ਥੋੜ੍ਹਾ ਜਿਹਾ ਵੈਸੇ ਜਿੱਦਾਂ ਹੁਣ ਬਰਸਾਤਾਂ ਦਾ ਮੌਸਮ ਸੀ ਅਤੇ ਘਾਹ ਬੂਟੀ ਵਗੈਰਾ ਉੱਗ ਪਈ ਹੋਈ ਹੈ, ਅਤੇ ਉਹ ਜਿੱਦਾਂ ਹੁਣ ਕਾਫੀ ਟਾਈਮ ਤੋਂ ਚੋਣਾਂ ਨਹੀਂ ਹੋਈਆਂ ਔਰ ਪੰਚਾਇਤਾਂ ਦਾ ਵੀ ਕਾਫੀ ਟਾਈਮ ਤੋਂ ਕੰਮ ਬੰਦ ਹੈ, ਜਾਂ ਉੱਦਾਂ ਜਾਬਤਾ ਵਗੈਰਾ ਲੱਗਾ ਜਾਂ ਪਿੱਛੇ ਪਹਿਲਾਂ ਹੋਰ, ਉਹਦੇ ਕਰਕੇ ਜਿੱਦਾਂ ਹੁਣ ਨਰੇਗਾ ਦਾ ਕੰਮ ਬੰਦ ਸੀ ਅਤੇ ਸਫਾਈ ਨਹੀਂ ਕਰਵਾ ਪਾਏ, ਅਦਰਵਾਈਜ਼ ਇਹ ਸਾਰਾ ਬਿਲਕੁਲ ਸਾਫ਼ ਕਲੀਅਰ ਹੁੰਦਾ।
ਤੇ ਸਰ, ਪਿੰਡ ਦੇ ਵਿੱਚ ਡਿਸਪੈਂਸਰੀ ਜਾਂ ਆਪਣਾ ਮੁਹੱਲਾ ਕਲੀਨਿਕ ਜਾਂ ਹੋਰ ਐਜੂਕੇਸ਼ਨ ਸੈਕਟਰ ਨੂੰ ਲੈ ਕੇ ਗੱਲ ਕਰੀਏ, ਸਕੂਲਾਂ ਦਾ ਕਿਵੇਂ ਦਾ ਇੱਥੇ ਪ੍ਰਬੰਧ ਹੈ ਜੀ?
ਦੇਖੋ ਜੀ, ਐਜੂਕੇਸ਼ਨ ਦੇ ਮਾਮਲੇ ਵਿੱਚ ਔਰ ਮੈਡੀਕਲ ਦੀ ਜਿਹੜੀ ਕੋਈ ਵੀ ਲਾਈਨ ਹੈ, ਕੋਈ ਵੀ ਸਾਡੇ ਪਿੰਡ ਵਿੱਚ ਘਾਟ ਨਹੀਂ ਹੈਗੀ। ਦੋ ਮੇਰੇ ਖਿਆਲ ਡਿਸਪੈਂਸਰੀਆਂ ਨੇ, ਇੱਕ ਹੁਣ ਬਣੀ ਹੋਈ ਹੈ ਜਿਹੜੀ ਆਪਣੀ ਮੁਹੱਲਾ ਕਲੀਨਿਕ ਜਿੱਦਾਂ ਕਹਿੰਦੇ ਆ, ਭਗਵੰਤ ਮਾਨ ਸਰਕਾਰ ਨੇ ਬਣਾ ਬਣਵਾ ਕੇ ਦਿੱਤੀ ਹੈ, ਔਰ ਉਸ ਤੋਂ ਪਹਿਲਾਂ ਵੀ ਇੱਕ ਇੱਥੇ ਸਾਡੀ ਡਿਸਪੈਂਸਰੀ ਹੈਗੀ ਆ। ਦਵਾਈ ਵਗੈਰਾ ਤੋਂ ਕੋਈ ਵਾਂਝਾ ਨਹੀਂ ਇੱਥੇ ਹੈਗਾ, ਸਾਰੇ ਟੈਸਟ ਵਗੈਰਾ ਫ੍ਰੀ ਹੁੰਦੇ ਨੇ, ਪੂਰੀ ਬੋਡੀ ਦੇ ਟੈਸਟ ਵਗੈਰਾ, ਜੋ ਬਹੁਤ ਵਧੀਆ ਸਹੂਲਤ ਹੈ। ਔਰ ਦੂਸਰਾ ਸਾਡੇ ਜਿਹੜੀ ਤੁਸੀਂ ਸਿੱਖਿਆ ਦੇ ਬਾਰੇ ਗੱਲ ਕਰ ਰਹੇ ਹੋ, ਸਾਡੇ ਪਲੱਸ ਟੂ ਤੱਕ ਜਿੱਦਾਂ ਸੀਨੀਅਰ ਸੈਕੰਡਰੀ ਸਕੂਲ ਹੈ ਔਰ ਉੱਥੇ ਅਧਿਆਪਕ ਬਹੁਤ ਹੀ ਵਧੀਆ ਨੇ, ਔਰ ਜਿੱਦਾਂ ਉਹ ਖੇਡਾਂ ਵਿੱਚ ਲਈ, ਜਿੱਦਾਂ ਹੋਰ ਵੀ ਕੋਈ ਜਿੱਦਾਂ ਇੱਥੋਂ ਸਟੇਟ ਤੋਂ ਬਾਹਰ ਜਿੱਦਾਂ ਬੱਚਿਆਂ ਨੂੰ ਖਿਡਾਉਣ ਲਈ ਉਹਨਾਂ ਦੀ ਕਾਫੀ ਸਹਾਇਤਾ ਕਰਦੇ ਨੇ ਔਰ ਬੜਾ ਹੀ ਕੁਆਲੀਫਾਈਡ ਸਟਾਫ ਹੈ ਜੀ ਉਹ।
ਤੇ ਮਤਲਬ ਜੇ ਅਸੀਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ, ਸਿੱਖਿਆ ਔਰ ਮੈਡੀਕਲ ਦੀ ਲਾਈਨ ਵਿੱਚ ਸਾਡਾ ਪਿੰਡ ਕਿਸੇ ਪਾਸਿਓਂ ਪਿੱਛੇ ਨਹੀਂ ਹੈਗਾ। ਪ੍ਰਾਇਮਰੀ ਸਕੂਲ ਵੀ ਆ, ਆਂਗਣਵਾੜੀ ਵੀ ਆ ਔਰ ਹਾਇਰ ਸੈਕੰਡਰੀ ਦਾ ਸਕੂਲ ਵੀ ਸਾਡੇ ਪਿੰਡ ਵਿੱਚ ਹੀ ਸਥਿਤ ਹੈ। ਔਰ ਨਾਲ ਲੱਗਦੇ ਸਾਡੇ ਪਿੰਡ ਨੇ ਪਿੱਛੇ ਜੇ ਇੱਕ ਜਗ੍ਹਾ ਦਿੱਤੀ ਸੀ ਅ, ਗੁਰੂ ਰਵਿਦਾਸ ਯੂਨੀਵਰਸਿਟੀ ਨੂੰ, ਤੇਤੀ ਕਿੱਲੇ ਜਗ੍ਹਾ ਦਿੱਤੀ ਹੈ, ਖੜਕਾਂ ਪੰਚਾਇਤ ਵੱਲੋਂ ਦਿੱਤੀ ਗਈ ਹੈ ਜੀ। ਉੱਥੇ ਗੁਰੂ ਰਵਿਦਾਸ ਯੂਨੀਵਰਸਿਟੀ ਬਣੀ ਹੋਈ ਹੈ ਔਰ ਉੱਥੋਂ ਅੱਜ ਕਾਫੀ ਬੱਚੇ ਜਿੱਦਾਂ ਉੱਥੇ ਐਡਮਿਸ਼ਨ ਲੈ ਕੇ, ਜਿੱਦਾਂ ਉਹਨਾਂ ਦੀ ਕੁਆਲ- ਉਹ ਹੁੰਦੀ ਕਾਉਂਸਲਿੰਗ ਵਗੈਰਾ ਹੁੰਦੀ ਹੈ, ਤਾਂ ਉਹਨਾਂ ਨੂੰ ਉੱਥੋਂ ਅੱਗੇ ਲਈ ਕਾਲਜਾਂ ਲਈ ਉਹਨਾਂ ਨੂੰ ਕੀਤਾ ਜਾਂਦਾ ਕਿ ਤੁਸੀਂ ਇੱਥੇ ਸਟੱਡੀ ਲਓ ਜਾਂ ਇੱਥੇ ਕਰੋ। ਤੇ ਉਹ ਵੀ ਕਾਫੀ ਵਧੀਆ ਸਾਡੇ ਏਰੀਆ ਨੂੰ ਡਿਵੈਲਪਮੈਂਟ ਵਿੱਚ ਨਾ ਉਹਦਾ ਕਾਫੀ ਮਤਲਬ ਫਾਇਦਾ ਹੋ ਰਿਹਾ। ਤੇ ਕਾਫੀ ਬੱਚੇ ਸਾਡੇ ਪਿੰਡ ਦੇ ਮਤਲਬ ਜਿੱਦਾਂ ਕਾਫੀ ਜਿੱਦਾਂ ਬੇਰੁਜ਼ਗਾਰ ਸਨ, ਉੱਥੇ ਜੌਬ ਵੀ ਕਰ ਰਹੇ ਨੇ, ਸਾਡੇ ਬੱਚਿਆਂ ਨੂੰ ਕਾਫੀ ਉਹ ਮਿਲਿਆ ਤੇ ਉਹ ਵੀ ਵਧੀਆ ਉਪਰਾਲਾ ਸੀ। ਸਾਡੇ ਉਦੋਂ ਕੁਦਰਤੀ ਸਰਪੰਚ ਸਾਹਿਬ ਨੇ ਵੀ ਸਾਡੇ ਨਾਲ ਇੱਦਾਂ ਪੂਰਾ ਯੋਗਦਾਨ ਕੀਤਾ ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਬਣਵਾਇਆ ਸੀ, ਯੂਨੀਵਰਸਿਟੀ ਨੂੰ ਦਿੱਤੀ, ਤੇਤੀ ਕਿੱਲੇ ਜ਼ਮੀਨ ਆਪਣੇ ਕੋਲੋਂ ਦਿੱਤੀ ਔਰ ਬਹੁਤ ਵਧੀਆ ਕੰਮ ਹੋਇਆ ਉਹ ਜੀ।
ਤੇ ਪਿੰਡ ਦੇ ਵਿੱਚ ਖੇਡਾਂ ਦਾ ਕਿਵੇਂ ਪ੍ਰਬੰਧ ਹੈ ਜਾਂ ਗਰਾਊਂਡ ਨੂੰ ਲੈ ਕੇ ਗੱਲ ਕਰੀਏ ਤਾਂ ਕਿੱਦਾਂ ਬੱਚਿਆਂ ਦੀ ਪ੍ਰੈਕਟਿਸ ਜਿਹੜੀ ਹੈ ਹੁੰਦੀ ਹੈ ਗਰਾਊਂਡ ਦੇ ਵਿੱਚ ਖੇਡਾਂ ਨੂੰ ਲੈ ਕੇ?
ਦੇਖੋ, ਖੇਡਾਂ ਦਾ ਇੱਦਾਂ ਹੈ ਕਿ ਖੇਡਾਂ ਪਹਿਲਾਂ ਤਾਂ ਅੱਜ ਤੋਂ ਥੋੜ੍ਹਾ ਜਿੱਦਾਂ ਦਸ ਪੰਦਰਾਂ ਵੀਹ ਸਾਲ ਪਹਿਲਾਂ ਇੱਥੇ ਮੇਨ ਗੇਮ ਸਾਡੇ ਪਿੰਡ ਦੀ ਹੁੰਦੀ ਸੀ, ਇੱਕ ਰੱਸਾ ਕੱਸੀ ਹੁੰਦੀ ਸੀ, ਉਦੋਂ ਸਾਡੇ ਸਿਆਣੇ ਹੁੰਦੇ ਸਨ, ਅਤੇ ਇੱਕ ਜ਼ਿਆਦਾਤਰ ਹੁੰਦੀ ਸੀ ਵਾਲੀਬਾਲ।
ਅੱਛਾ ਜੀ। ਠੀਕ।
ਪਹਿਲਾਂ ਤਾਂ ਜਿੱਦਾਂ ਸਾਡੇ ਹਾਇਰ ਸੈਕੰਡਰੀ ਦਾ ਸਕੂਲ ਸੀ, ਉਹਦੀ ਗਰਾਊਂਡ ਜਿੱਦਾਂ ਓਪਨ ਸੀ, ਕੋਈ ਉਹਦੀ ਬਾਊਂਡਰੀ ਨਹੀਂ ਸੀ ਅਤੇ ਕੋਈ ਵੀ ਜਾ ਕੇ ਅਸੀਂ ਵੀ ਜਿੱਦਾਂ ਉੱਥੇ ਮਤਲਬ ਖੇਡ ਵਗੈਰਾ ਸਕਦੇ ਸਾਂ, ਕੁਛ ਵੀ ਮਤਲਬ ਆਪਣੀ ਪ੍ਰੈਕਟਿਸ ਵਗੈਰਾ, ਰਨਿੰਗ ਵਗੈਰਾ ਕਰਦੇ ਸੀਗੇ।
ਹੂੰ।
ਬਟ ਹੁਣ ਉਹ ਜਿੱਦਾਂ ਸਕੂਲ ਥੋੜ੍ਹਾ ਉਹਨਾਂ ਨੇ ਆਪਣੇ ਅੰਡਰ ਜਿੱਦਾਂ ਕਰ ਲਿਆ, ਉਹਦੀ ਚਾਰ ਦੀਵਾਰੀ ਕਰ ਲਈ ਹੈ, ਤਾਂ ਫਿਲਹਾਲ ਜੇ ਅਸੀਂ ਕਹੀਏ ਵੀ ਸਾਡੇ ਕੋਲ ਇਸ ਵੇਲੇ ਕੋਈ ਗਰਾਊਂਡ ਨਹੀਂ ਹੈਗੀ ਹੈਗੀ। ਹੁਣ ਅਸੀਂ ਮਤਲਬ ਅਗਲੇ ਤਿੰਨਾਂ ਚੌਂ ਸਾਲਾਂ ਦੇ ਵਿੱਚ ਉਹ ਸਾਰਾ ਕੁਛ ਸਟੇਡੀਅਮ ਵਾਂਗੂ ਅਸੀਂ ਤਾਂ ਐਤਕੀ ਕੋਸ਼ਿਸ਼ ਕਰਨੀ ਹੈ ਕਿ ਪਿੰਡ ਵਿੱਚ ਪੰਚਾਇਤ ਵੀ ਜਿਹੜੀ ਬਣੇ ਉਹ ਸਹਿਮਤੀ ਨਾਲ ਬਣੇ, ਕਿਉਂਕਿ ਸਾਨੂੰ ਸਰਕਾਰ ਨੇ ਇਹ ਮਤਲਬ ਵਾਅਦਾ ਕੀਤਾ ਹੋਇਆ ਕਿ ਜਿਹੜਾ ਵੀ ਪਿੰਡ ਮਤਲਬ ਸਹਿਮਤੀ ਨਾਲ ਪੰਚਾਇਤ ਬਣਾਏਗਾ, ਉਹਨਾਂ ਨੂੰ ਸਟੇਡੀਅਮ ਔਰ ਪੰਜ ਲੱਖ ਦੀ ਰਕਮ ਜਿਹੜੀ ਹੈ ਮਤਲਬ ਉਹ ਸਹਾਇਤਾ ਦਿੱਤੀ ਜਾਵੇਗੀ ਔਰ ਹੋਰ ਵੀ ਕਈ ਸਹੂਲਤਾਂ ਦਿੱਤੀਆਂ ਜਾਣਗੀਆਂ। ਸੋ ਅਸੀਂ ਇਸ ਬਾਰੇ ਕੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਸਟੇਡੀਅਮ ਦਾ ਐਤਕੀ ਕੁਛ ਹੱਲ ਹੋ ਜਾਵੇ। ਸਾਨੂੰ ਆਸ ਹੈ ਜੀ ਕਿ ਸਾਡੇ ਪਿੰਡ ਵਿੱਚ ਸਹਿਮਤੀ ਹੋ ਜਾਵੇਗੀ ਅਤੇ ਅਸੀਂ ਇਹ ਸਹੂਲਤ ਦਾ ਲਾਭ ਲਵਾਂਗੇ ਜੀ ਮਾਨ ਸਰਕਾਰ ਤੋਂ।
ਖੜਕਾ ਕੈਂਪ ਦੇ ਵਿੱਚ ਇੱਕ ਬੀਐਸਐਫ ਦਾ ਵੀ ਕੈਂਪ ਹੈ ਜੀ, ਬੜੀ ਅਹ, ਕਾਫੀ ਵੱਡਾ ਏਰੀਆ ਉਹਨਾਂ ਦਾ ਕਵਰ ਕੀਤਾ ਹੋਇਆ, ਤੇ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਜਾਂ ਕਿਸੇ ਤਰ੍ਹਾਂ ਦਾ ਕੋਈ ਪਰੇਸ਼ਾਨੀ ਤਾਂ ਨਹੀਂ ਇਹਨਾਂ ਤੋਂ ਆਉਂਦੀ ਤੁਹਾਨੂੰ ਪਿੰਡ ਵਾਸੀਆਂ ਨੂੰ?
ਨਹੀਂ ਨਹੀਂ ਜੀ, ਇਹਦੀ ਪਰੇਸ਼ਾਨੀ ਸਾਨੂੰ ਕੋਈ ਨਹੀਂ, ਇਹਦਾ ਸਾਨੂੰ ਫਾਇਦਾ ਬਹੁਤ ਹੈ ਜੀ। ਸਾਡੇ ਏਰੀਏ ਦੇ ਵਿੱਚ ਜਿੱਦਾਂ ਕੋਈ ਮਤਲਬ ਜਿੱਦਾਂ ਅੱਜ ਕੱਲ੍ਹ ਚੱਲ ਰਿਹਾ ਕਿ ਥੋੜ੍ਹਾ ਪ੍ਰਭਾਵ ਮੁੰਡੇ ਜਾਂ ਜੋ ਵੀ ਹੈਗੇ ਨਵਾਂ ਯੂਥ ਥੋੜ੍ਹਾ ਜਿਹਾ ਨਸ਼ਿਆਂ ਵੱਲ ਜ਼ਿਆਦਾ ਹੋਇਆ ਪਿਆ ਔਰ ਜਿੱਦਾਂ ਚੋਰੀਆਂ ਚਕਾਰੀਆਂ ਜਾਂ ਇੱਦਾਂ ਦੇ ਕੋਈ ਜਿਹੜੇ ਹਲ ਹੁੰਦੇ ਆ ਨਾ, ਸਾਡੇ ਇਹਦੇ ਬੀ ਐਸ ਐਫ ਦੇ ਕਰਕੇ ਸਾਡੇ ਏਰੀਏ ਦੇ ਵਿੱਚ ਇਸ ਗੱਲੋਂ ਕਾਫੀ ਮਤਲਬ ਜਿਹੜਾ ਹੈਗਾ ਉਹ ਹਜੇ ਮਤਲਬ ਘੱਟ ਹੀ ਨੇ ਇੱਦਾਂ ਦੇ ਕੇਸ ਆ ਰਹੇ। ਮਤਲਬ ਜਿੱਦਾਂ ਕੋਈ ਥੋੜ੍ਹਾ ਜਿਹਾ ਸਿਕਿਉਰਿਟੀ ਵਾਈਜ਼ ਜਿੱਦਾਂ ਅਸੀਂ ਕਹੀਏ ਜਾਂ ਹੁਣ ਜਿੱਦਾਂ ਹੁਣ ਸਾਡੇ ਪਿੰਡ ਦੀ ਮਾਰਕੀਟ ਹੈ, ਉਹ ਬਿਲਕੁਲ ਗੇਟ ਬੀ ਐਸ ਐਫ ਦੇ ਲਾਗੇ ਚਾਗੇ ਆ ਔਰ ਕਾਫੀ ਮਤਲਬ ਉਹਦਾ ਸਾਨੂੰ ਸਿਕਿਉਰ ਰਹਿੰਦਾ ਵੀ ਕੋਈ ਇੱਦਾਂ ਦੇ ਕੈਮਰੇ ਜਾਂ ਕਿਸੇ ਕੋਈ ਵਾਚਮੈਨ ਵਗੈਰਾ ਜਾਂ ਚੌਂਕੀਦਾਰ ਦੀ ਲੋੜ ਨਹੀਂ ਪੈਂਦੀ ਹੈਗੀ ਅਤੇ ਸਾਨੂੰ ਇੱਦਾਂ ਦਾ ਕੋਈ ਡਰ ਨਹੀਂ ਹੈ ਜੀ ਇੱਥੇ।
ਤੇ ਸਿਕਿਉਰਿਟੀ ਪੂਰੀ ਹੈ ਉਹਨਾਂ ਦੀ।
ਔਰ ਮੈਂ ਤੁਹਾਨੂੰ ਦੱਸਦਾ ਇਹਦਾ ਹੋਰ ਜਿੱਦਾਂ ਅਸੀਂ ਕਹਿੰਦੇ ਵੀ ਫਾਇਦੇ ਜਿੱਦਾਂ ਕਿ ਇਹਦਾ ਸਾਨੂੰ ਇੱਕ ਹੁਣ ਆਹ ਰੀਸੈਂਟਲੀ ਫਾਇਦਾ ਇੱਕ ਇਹ ਹੋਇਆ ਵੀ ਸਾਡੇ ਜਿੱਦਾਂ ਏਰੀਏ ਦੇ ਵਿੱਚ ਇੱਕ ਕੋਕ ਫੈਕਟਰੀ ਲੱਗੀ ਸੀ।
ਅੱਛਾ ਜੀ।
ਤੇ ਸਾਡੇ ਮਤਲਬ ਪੱਚੀ ਤੀਹ ਪਿੰਡਾਂ ਨੇ ਕਾਫੀ ਇਕੱਠਾ ਹੋ ਕੇ ਕੋਸ਼ਿਸ਼ ਕੀਤੀ ਵੀ ਕਿਸੇ ਦੇ, ਕਿਉਂਕਿ ਉਹਦੇ ਨਾਲ ਸਾਡਾ ਪਾਣੀ ਜਿਹੜਾ ਸੀ ਉਹ ਇੱਕ ਤਾਂ ਲੈਵਲ ਨਹੀਂ ਨੀਵਾਂ ਹੋ ਰਿਹਾ ਸੀ ਔਰ ਦੂਸਰਾ ਪਾਣੀ ਵਿੱਚ ਪੋਲਿਊਸ਼ਨ, ਜਿੱਦਾਂ ਜੋ ਵੀ ਗੰਦਾ ਪਾਣੀ ਵਗੈਰਾ ਉਹਨਾਂ ਦੀ ਰਹਿੰਦ ਖੂੰਹਦ ਹੁੰਦੀ ਉਹ ਵਿੱਚ ਜ਼ਮੀਨ ਦੇ ਵਿੱਚ ਸੁੱਟਦੇ ਸਨ।
ਠੀਕ।
ਤੇ ਉਹਦੇ ਨਾਲ ਕਾਫੀ ਮਤਲਬ ਜਿੱਦਾਂ ਟੈਸਟ ਵਗੈਰਾ ਕਲੀਅਰ ਨਹੀਂ ਆਏ ਪਾਣੀ ਦੇ, ਸਹੀ ਨਹੀਂ ਸੀ ਇਹ। ਤੇ ਪਿੰਡਾਂ ਵੱਲੋਂ ਤਾਂ ਅਸੀਂ ਕਾਫੀ ਵਾਰ ਜ਼ੋਰ ਲਾਇਆ, ਪਰ ਉਹਨਾਂ ਨੇ ਸਾਡੀ ਸੁਣੀ ਨਹੀਂ। ਤੇ ਕਦੀ ਮਤਲਬ ਪੁਲਿਸ ਪ੍ਰਸ਼ਾਸਨ ਸੱਦ ਲੈਣਾ, ਉਹਨਾਂ ਨੂੰ ਤੱਕ ਜ਼ੋਰ ਤੇ ਸਾਨੂੰ ਮਤਲਬ ਹਟਾ ਦੇਣਾ, ਖਦੇੜ ਦੇਣਾ। ਬਟ ਪਿਛਲੇ ਹੁਣ ਕੁਝ ਸਮੇਂ ਦੇ ਵਿੱਚ ਬੀ ਐਸ ਐਫ ਵਾਲਿਆਂ ਨੇ ਜਿਹੜਾ ਕੋਈ ਉਹਨਾਂ ਦਾ ਕੋਈ ਚੰਗਾ ਕਮਾਂਡੈਂਟ ਆਇਆ ਹੋਏਗਾ ਤੇ ਉਹਨਾਂ ਨੇ ਆਪਣੇ ਪਾਣੀ ਦੇ ਸੈਂਪਲ ਟੈਸਟ ਕਰਵਾਏ ਔਰ ਫਿਰ ਉਹਨਾਂ ਨੇ ਇਹਨਾਂ ਉੱਪਰ ਕੋਈ ਕੋਕ ਫੈਕਟਰੀ ਨਾਲ ਕੋਈ ਕੇਸ ਵਗੈਰਾ ਕੋਈ ਕੀਤਾ ਹੋਏਗਾ ਕਿਸੇ ਅੰਦਰ ਅੰਡਰ, ਤਾਂ ਇਹਦੇ ਵਿੱਚ ਫਿਰ ਉਹ ਕੋਕ ਵਾਲੇ ਕੇਸ ਹਾਰ ਗਏ ਔਰ ਇਹ ਜਿੱਤ ਗਏ ਸਨ ਬੀ ਐਸ ਐਫ ਵਾਲੇ। ਔਰ ਇਹਨਾਂ ਦੀ ਬਦੌਲਤ ਹੋ ਸਕਦਾ ਵੀ ਇਹ ਫੈਕਟਰੀ ਹੁਣ ਪੰਜਾਂ ਛੇ ਮਹੀਨਿਆਂ ਦੇ ਵਿੱਚ ਚੱਕੀ ਜਾਵੇ ਔਰ ਸਾਨੂੰ ਇਹਦੇ ਵਿੱਚ ਵੀ ਬਹੁਤ ਫਾਇਦਾ ਹੋਇਆ ਸਾਡੇ ਏਰੀਏ ਦਾ। ਇਹ ਫਾਇਦਾ ਹੀ ਹੈ ਜੀ ਸਾਨੂੰ, ਬੀ ਐਸ ਐਫ ਦਾ ਕੋਈ ਨੁਕਸਾਨ ਨਹੀਂ ਹੈਗਾ। ਸਿਕਿਉਰਿਟੀ ਪੱਖੋਂ ਵੇਖੀਏ ਜਾਂ ਹੋਰ ਵੀ ਕਈ ਪਿੰਡ ਦੇ ਵਿੱਚ ਜਦੋਂ ਕੋਈ ਕੰਮ ਦੀ ਲੋੜ ਹੁੰਦੀ ਹੈ ਨਾ, ਮੰਨ ਲਓ ਕਈ ਵਾਰ ਕੋਈ ਪਰੇਸ਼ਾਨੀ ਪਈ, ਪਾਣੀ ਜਾਂ ਲਾਈਟ ਖਰਾਬ ਹੋ ਜਾਂਦੀ ਕਿਸੇ ਮੌਸਮ ਖਰਾਬ ਬਰਸਾਤਾਂ ਕਰਕੇ, ਪਾਣੀ ਆਉਣ ਕਰਕੇ, ਤੇ ਸਾਡਾ ਇਹ ਪੂਰਾ ਮਤਲਬ ਸਾਥ ਦਿੰਦੇ ਨੇ ਔਰ ਸਾਨੂੰ ਕੋਈ ਪਾਣੀ ਦੀ ਜਾਂ ਇੱਦਾਂ ਆਪਣੇ ਪਰਸਨਲੀ ਟੈਂਕਰ ਵਗੈਰਾ ਭੇਜ ਕੇ ਜਿੱਥੇ ਨਹੀਂ ਪਾਣੀ ਦੀ ਮਤਲਬ ਪਹੁੰਚ ਹੈਗੀ ਉੱਥੇ ਪਹੁੰਚ ਕਰਵਾਉਂਦੇ ਨੇ ਜੀ।
ਲੰਬੜਦਾਰ ਸਾਹਿਬ ਕੀ ਸਰਪੰਚੀ ਦੀ ਵੀ ਅ, ਚੋਣ ਲੜ ਸਕਦੇ ਨੇ?
ਦੇਖੋ ਜੀ, ਇਰਾਦਾ ਤੇ ਐਤਕੀ ਹੈ, ਕਿਉਂਕਿ ਇੱਦਾਂ ਕਿ ਲੰਬੜਦਾਰ ਜਿੱਦਾਂ ਹੁਣ ਮੇਰੇ ਫਾਦਰ ਨੇ, ਉਹਨਾਂ ਨੇ ਤੇ ਆਪਣੇ ਵੱਲੋਂ ਮਤਲਬ ਕੋਈ ਕਸਰ ਨਹੀਂ ਛੱਡੀ ਕਿਸੇ ਦੀ ਵੀ ਕੋਈ ਕੰਮ ਵਿੱਚ, ਮਤਲਬ ਪਿੱਛੇ ਬਈ ਕਿਸੇ ਦਾ ਕੰਮ ਰਹਿ ਜੇ, ਹਰ ਚੀਜ਼ ਦੇ ਵਿੱਚ ਉਹ ਅੱਗੇ ਆਏ ਨੇ ਹਰੇਕ ਦੀ। ਮੋਸਟਲੀ ਉਹਨਾਂ ਨੇ ਜ਼ਿਆਦਾਤਰ ਨਾ ਜਿਹੜੇ ਮਤਲਬ ਜ਼ਿਆਦਾ ਉੱਚੇ ਬੰਦਿਆਂ ਨਾਲ ਘੱਟ ਯਾਰੀਆਂ ਰੱਖੀਆਂ ਔਰ ਉਹਨਾਂ ਨੇ ਇਹੀ ਵੇਖਿਆ ਜਿਹੜੇ ਥੋੜ੍ਹੀ ਗਰੀਬੀ ਲਾਈਨ ਤੋਂ ਜਿੱਦਾਂ ਥੋੜ੍ਹੇ ਥੱਲੇ ਨੇ ਜਾਂ ਉਹਨਾਂ ਨਾਲ ਉਹਨਾਂ ਦੀ ਜ਼ਿਆਦਾ ਬਣਦੀ ਸੀ ਵੀ ਉਹਨਾਂ ਦਾ ਲੈਵਲ ਕਿਸੇ ਤਰ੍ਹਾਂ ਚੁੱਕਿਆ ਜਾਵੇ। ਸੋ ਮੈਂ ਵੀ ਚਾਹੁੰਦਾ ਵੀ ਥੋੜ੍ਹਾ ਬਹੁਤ ਹੋ ਸਕਦਾ ਵੀ ਹਜੇ ਉਮਰ ਤਾਂ ਮੇਰੀ ਉਨੀ ਜਿੱਦਾਂ ਨਹੀਂ ਇੰਨੀ, ਪਰ ਮੈਂ ਵੀ ਥੋੜ੍ਹਾ ਮੈਨੂੰ ਚਾਹੁੰਦਾ ਸੀ ਵੀ ਮੌਕਾ ਮਿਲੇ ਤੇ ਮੈਂ ਵੀ ਕਿਸੇ ਨੂੰ ਥੋੜ੍ਹਾ ਆਪਣਾ ਕਰਕੇ ਦੱਸਾਂ ਕਿ ਮੈਂ ਵੀ ਮਤਲਬ ਉਹਨਾਂ ਦੇ ਮਤਲਬ ਜੋ ਵੀ ਉਹਨਾਂ ਨੇ ਰਸਤਾ ਬਣਾਇਆ ਉਹਦੇ ਉੱਪਰ ਹੀ ਚੱਲਾਂ ਔਰ ਪਿੰਡ ਵਾਲਿਆਂ ਦੀ ਸੇਵਾ ਕਰਾਂ ਔਰ ਜਿੰਨੀ ਵੱਧ ਤੋਂ ਵੱਧ ਹੋ ਸਕੇ ਕੋਈ ਸਹੂਲਤ ਹੋਵੇ, ਮਤਲਬ ਜੇ ਜਿੰਨਾ ਵੀ ਕੋਈ ਵੱਧ ਤੋਂ ਵੱਧ ਕੰਮ ਹੋਵੇ, ਜਿਹੜੀ ਮਤਲਬ ਜ਼ਰੂਰਤ ਹੈ ਪਿੰਡ ਵਿੱਚ ਵੀ ਉਹ ਮੈਂ ਪੂਰੀ ਕਰ ਸਕਾਂ, ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਦੌੜ ਭੱਜ ਇਹ ਵਾਰੀ ਕਰਨ ਦੇ ਮਤਲਬ ਯੋਗ ਹੁਣ ਹੈਗਾ ਔਰ ਮੈਂ ਕਰਾਂਗਾ। ਸੋ ਥੋੜ੍ਹਾ ਜਿਹਾ ਕਿਤੇ ਹੈ ਮੇਰੇ ਮਨ ਵਿੱਚ ਕਿ ਮੈਂ ਕੀ ਮਤਲਬ ਇਸ ਲਾਈਨ ਦੇ ਵਿੱਚ ਪਾਵਾਂ ਔਰ ਜਿਹੜੀ ਹੋਰ ਕੋਈ ਸਹੂਲਤ ਪੱਖੋਂ ਸਾਡਾ ਪਿੰਡ ਪਿੱਛੇ ਰਹਿ ਗਿਆ ਔਰ ਉਹ ਸਹੂਲਤਾਂ ਵੀ ਮੈਂ ਆਪਣੇ ਪਿੰਡ ਵਿੱਚ ਲੈ ਕੇ ਆਵਾਂ।
ਠੀਕ। ਕੋਈ ਪਿੰਡ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੋਗੇ ਜੀ?
ਪਿੰਡ ਵਾਸੀਆਂ ਨੂੰ ਜੀ ਇਹੀ ਸੁਨੇਹਾ ਹੈ ਕਿ ਜਿਹੜੀਆਂ ਛੋਟੀਆਂ-ਮੋਟੀਆਂ ਗੱਲਾਂ ਆਪਸੀ ਕੋਈ ਛੋਟੇ-ਮੋਟੇ ਝਗੜੇ ਤਾਂ ਹਰੇਕ ਦੇ ਘਰਾਂ ਵਿੱਚ ਮ ਆਪਣੇ ਬੱਚਿਆਂ ਦੇ ਆਪਣੇ ਮਾਂ ਪਿਓ ਨਾਲ ਹੋ ਜਾਂਦੇ, ਭੈਣਾਂ ਭਰਾਵਾਂ ਨਾਲ ਹੋ ਜਾਂਦੇ ਨੇ। ਸੋ ਮੈਂ ਤਾਂ ਇਹ ਚਾਹੁੰਦਾ ਵੀ ਜਿੱਦਾਂ ਕੁਛ ਪਰਿਵਾਰਾਂ ਵਿੱਚ ਝਗੜੇ ਛੋਟੇ-ਮੋਟੇ ਕੋਈ ਪਰਸਨਲੀ ਕੋਈ ਗੱਲਾਂ ਕਰਕੇ ਹੋ ਜਾਂਦੇ ਨੇ, ਉਹਨਾਂ ਨੂੰ ਸਾਨੂੰ ਮਤਲਬ ਭੁੱਲ ਜਾਣਾ ਚਾਹੀਦਾ। ਮਤਲਬ ਠੀਕ ਹੈ, ਇੱਕ ਟਾਈਮ ਦੇ ਨਾਲ ਜਿੱਦਾਂ ਜ਼ਖਮ ਭਰ ਜਾਂਦੇ, ਸਾਨੂੰ ਵੀ ਇਹ ਚੀਜ਼ਾਂ ਤੋਂ ਥੋੜ੍ਹਾ ਉੱਪਰ ਉੱਠਣਾ ਚਾਹੀਦਾ ਕਿ ਚਲੋ ਠੀਕ ਹੈ, ਕਦੀ ਕਈ ਵਾਰੀ ਬੰਦੇ ਦੇ ਹਾਲਾਤ ਸਹੀ ਨਹੀਂ ਹੁੰਦੇ, ਉਹ ਕੁਛ ਗਲਤ ਕਦਮ ਉਠਾ ਲੈਂਦਾ, ਪਰ ਸਾਨੂੰ ਉਹਨਾਂ ਚੀਜ਼ਾਂ ਨੂੰ ਥੋੜ੍ਹਾ ਵਧਾਉਣ ਨਾ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਹੌਲੀ ਹੌਲੀ ਸਾਨੂੰ ਕਰਨੀ ਚਾਹੀਦੀ ਕੋਸ਼ਿਸ਼ ਕਿ ਆਪਾਂ ਮਤਲਬ ਉਹਨੂੰ ਘੱਟ ਕਰੀਏ ਔਰ ਇੱਕ ਦੂਜੇ ਨਾਲ ਥੋੜ੍ਹੀ ਨੇੜਤਾ ਵਿੱਚ ਹੀ ਰਹੀਏ, ਕਿਉਂਕਿ ਜੇ ਅਸੀਂ ਇਕੱਠੇ ਰਵਾਂਗੇ ਬਿਨਾਂ ਕੋਈ ਭੇਦਭਾਵ ਜਾਂ ਕੋਈ ਉਹ ਫਲਾਣਾ ਕਿਸੇ ਦਾ ਬੰਦਾ ਜਾਂ ਉਹ ਦੂਜੀ ਪਾਰਟੀ ਦਾ, ਇਹਦੇ ਵਿੱਚ ਨੁਕਸਾਨ ਸਾਡੇ ਪਿੰਡ ਦਾ ਹੋਏਗਾ। ਕਿ ਏਕੇ ਵਿੱਚ ਰਵਾਂਗੇ ਜੀ, ਕੋਈ ਵੀ ਪਾਰਟੀ ਜਾਂ ਕੁਛ ਵੀ ਹੋਵੇ, ਜੇ ਬੰਦੇ ਅਸੀਂ ਇਕੱਠੇ ਹਾਂ ਤੇ ਹਰੇਕ ਕੰਮ ਦੇ ਵਿੱਚ ਅਸੀਂ ਇਕੱਠੇ ਜਾ ਕੇ ਕੋਈ ਕਰਾਂਗੇ, ਸਾਡਾ ਪ੍ਰਭਾਵ ਜ਼ਿਆਦਾ ਪੈਂਦਾ, ਕਿਉਂਕਿ ਜਿੰਨੀ ਮੈਚੁਰਿਟੀ ਜ਼ਿਆਦਾ, ਅਗਲੇ ਦੇਖਦੇ ਕਿ ਇੰਨੇ ਬੰਦੇ ਇਕੱਠੇ ਨੇ ਕਿ ਸਾਨੂੰ ਉਹਨਾਂ ਨੂੰ ਫਿਰ ਸਾਡੀ ਗੱਲ ਸੁਣਨੀ ਪੈਂਦੀ ਆ। ਸੋ ਮੇਰਾ ਤਾਂ ਇਹ ਹੈ ਜੀ ਪਿੰਡ ਵਾਲਿਆਂ ਨੂੰ ਕਿ ਸਾਰੇ ਇੱਕ ਮਿੱਕ ਹੋ ਕੇ ਰਹਿਣ, ਕੋਈ ਪਾਰਟੀ ਬਾਜੀ ਨੂੰ ਛੱਡ ਕੇ ਪਹਿਲ ਆਪਣੇ ਪਿੰਡ ਨੂੰ ਦੇਣ ਕਿ ਸਾਡੇ ਪਿੰਡ ਦੀ ਕਿੱਦਾਂ ਉਹਨੂੰ ਆਪਾਂ ਉੱਪਰ ਲੈ ਕੇ ਆਪਣਾ ਲੈਵਲ ਥੋੜ੍ਹਾ ਮਿਆਰ ਉੱਚਾ ਚੁੱਕਣਾ ਆਪਣੇ ਪਿੰਡ ਦੇ ਬੰਦਿਆਂ ਦਾ, ਕੋਈ ਜਿਹੜਾ ਗਰੀਬ ਹੈ ਉਹਨੂੰ ਨਾਲ ਲੈ ਕੇ ਚੱਲੀਏ, ਕੋਈ ਜਾਤ ਪਾਤ ਨੂੰ ਵਿੱਚ ਨਾ ਵੇਖਦੇ ਹੋਏ ਆਪਾਂ ਇੱਕ ਨਿਗਾਹ ਨਾਲ ਸਭ ਨੂੰ ਵੇਖੀਏ ਔਰ ਆਪਸੀ ਜਿਹੜੇ ਹੈਗੇ ਭੇਦਭਾਵ ਉਹਨਾਂ ਨੂੰ ਮਿਟਾ ਦਈਏ ਵੀ ਜੋ ਛੋਟੇ ਮੋਟੇ ਝਗੜੇ ਕੋਈ ਪੁਰਾਣੇ ਚੱਲ ਵੀ ਰਹੇ ਨੇ, ਉਹਨਾਂ ਨੂੰ ਅਸੀਂ ਕਿਸੇ ਤਰੀਕੇ ਹੌਲੀ ਹੌਲੀ ਉਹਨੂੰ ਘੱਟ ਕਰਨ ਦੀ ਕੋਸ਼ਿਸ਼, ਆਪਣੇ ਪਰਿਵਾਰਾਂ ਨੂੰ ਇੱਕ ਦੂਜੇ ਦੇ ਲਾਗੇ ਨੇੜਤਾ ਵਧਾਉਣ ਦੀ ਕੋਸ਼ਿਸ਼ ਕਰੀਏ। ਛੋਟੀਆਂ ਛੋਟੀਆਂ ਗੱਲਾਂ ਵੇਖੋ, ਇੱਥੋਂ ਦੁਨੀਆ ਤੋਂ ਲੈ ਕੇ ਕੁਛ ਨਹੀਂ ਜਾਣਾ ਹੈਗਾ। ਜੇ ਕਿਸੇ ਨੂੰ ਕੋਈ ਚੱਜ ਨਾਲ ਪਿਆਰ ਨਾਲ ਬੁਲਾ ਲਾਂਗੇ ਜਾਂ ਕੋਈ ਕੋਈ ਵਧੀਆ ਕਿਸੇ ਲਈ ਕੰਮ ਕੀਤਾ ਹੋਵੇਗਾ, ਕੋਈ ਕਦੀ ਨਾ ਕਦੀ ਤਾਂ ਚੇਤੇ ਕਰਦਾ ਜੀ ਮਰਨ ਤੋਂ ਬਾਅਦ ਵੀ। ਸੋ ਮੈਂ ਇਹੀ ਕਹਿਣਾ ਜੀ, ਮਿਲ ਜੁਲ ਕੇ ਰਹਿਣ, ਕਿਸੇ ਦੀਆਂ ਐਵੇਂ ਮਤਲਬ ਛੋਟੀਆਂ ਮੋਟੀਆਂ ਗੱਲਾਂ ਦੇ ਵਿੱਚ ਜਿਹੜੇ ਕੋਈ ਉਹਨਾਂ ਦੇ ਪੈਦਾ ਹੋਏ ਨੇ ਵਖਰੇਵੇਂ ਜਿਹੇ ਹੋਏ ਨੇ, ਕੋਈ ਝਗੜੇ ਛੋਟੇ ਮੋਟੇ ਨੂੰ ਛੱਡ ਕੇ ਪਿੰਡ ਵਿੱਚ ਏਕੇ ਨਾਲ ਰਹਿਣ, ਬਸ ਇਹੀ ਹੈ ਜੀ ਮੇਰਾ ਤਾਂ ਮੇਨ।
ਸਰਪੰਚ ਤੇ ਲੰਬੜਦਾਰ ਇੱਕ ਪਿੰਡ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ, ਜਿਨ੍ਹਾਂ ਦੇ ਸਹਾਰੇ ਪੂਰਾ ਪਿੰਡ ਕਾਇਮ ਰਹਿੰਦਾ ਤੇ ਇਹਨਾਂ ਦੇ ਆਸਰੇ ਹੀ ਪਿੰਡ ਦੀਆਂ ਜੋ ਸਮੱਸਿਆਵਾਂ ਨੇ, ਜੋ ਉਲਝਣਾਂ ਨੇ, ਉਹਨਾਂ ਨੂੰ ਹੱਲ ਕੀਤਾ ਜਾਂਦਾ। ਤੇ ਇਹਨਾਂ ਦੇ ਭਾਈ ਸਾਹਿਬ ਦੀ ਵੀ ਇਹੀ ਸੋਚ ਹੈ, ਉਸ ਸੋ ਉਹ ਨਵੀਂ ਸੋਚ ਨੂੰ ਲੈ ਕੇ ਪਿੰਡ ਦੇ ਸਰਪੰਚ ਬਣ ਕੇ ਛੱਪੜ ਦਾ ਵਿਕਾਸ ਵੀ ਕਰਾਉਣਾ ਚਾਹੁੰਦੇ ਨੇ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਮਨ ਦੇ ਵਿੱਚ ਵਿਚਾਰਾਂ ਨੇ ਜੋ ਇਹਨਾਂ ਦੇ ਮਨ ਦੇ ਵਿੱਚ ਪੂਰੀਆਂ ਕਰਨ ਦਾ ਇੱਕ ਉਤਸ਼ਾਹ ਹੈ ਇਹਨਾਂ ਦੇ ਮਨ ਦੇ ਵਿੱਚ, ਤੇ ਉਹਨਾਂ ਦੀਆਂ ਆਸਾਂ ਨੂੰ ਲੈ ਕੇ ਅੱਗੇ ਪਿੰਡ ਨੂੰ ਕਾਮਯਾਬੀ ਦੇ ਰਾਹ ਵੱਲ ਪਿੰਡ ਦਾ ਨਾਮ ਪੂਰੇ ਹੁਸ਼ਿਆਰਪੁਰ ਦੇ ਸੁਨਹਿਰੀ ਅੱਖਰਾਂ ਵਿੱਚ ਲਿਖਣ ਦੀ ਇੱਕ ਮਨਸ਼ਾ ਇਹਨਾਂ ਦੇ ਮਨ ਦੇ ਵਿੱਚ, ਜੋ ਪ੍ਰਮਾਤਮਾ ਕਰੇ ਇਹ ਸਰਪੰਚ ਬਣਨ ਤੇ ਉਹ ਪੂਰੀਆਂ ਹੋਣ। G B C update ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।